ਹਾਂਜੀ, ਸਤਿ ਸ੍ਰੀ ਅਕਾਲ ਜੀ। ਮੈਂ ਬਰਿੰਦਰ। ਫਰੈਂਡਸ, ਗਰਮੀ ਦੇ ਕਰਕੇ ਜੇ ਮੇਰੀ ਤਬੀਅਤ ਖਰਾਬ ਹੈ ਤਾਂ ਮੇਰੇ ਪੌਦਿਆਂ ਦੀ ਵੀ ਤਬੀਅਤ ਬਹੁਤ ਜ਼ਿਆਦਾ ਖਰਾਬ ਹੋ ਰਹੀ ਹੈ। ਬੜੀ ਮੁਸ਼ਕਲ ਪੌਦਿਆਂ 'ਤੇ ਰੌਣਕ ਆਉਣ ਲੱਗੀ ਸੀ, ਪਰ ਇਸ ਗਰਮੀ ਦੇ ਕਰਕੇ ਪੌਦੇ ਫਿਰ ਤੋਂ ਮੈਨੂੰ ਡੱਲ ਨਜ਼ਰ ਆ ਰਹੇ ਆ, ਜੋ ਕਿ ਦੇਖਣ ਨੂੰ ਬਿਲਕੁਲ ਦਿਲ ਨਹੀਂ ਕਰਦਾ। ਪੌਦੇ ਜ਼ਿਆਦਾ ਆ, ਛੁਪਾਵਾਂ ਕਿੱਥੇ ਛੁਪਾਵਾਂ? ਸੈਮੀ ਸ਼ੇਡ ਵਿੱਚ ਵੀ ਰੱਖੇ ਆ, ਛੁਪਾ ਛੁਪਾ ਕੇ ਵੀ ਰੱਖੇ ਆ, ਪਰ ਫਿਰ ਵੀ ਪੌਦਿਆਂ ਦੀ ਹਾਲਤ ਦਿਨੋਂ ਦਿਨ ਖਰਾਬ ਹੁੰਦੀ ਜਾਂਦੀ ਆ। ਇੱਦਾਂ ਦੇਖੋ, ਇਹਦੇ ਲੀਫ ਉਹ ਹੋ ਰਹੇ ਆ ਜੈਲੋ, ਬੁਰਾ ਹਾਲ ਹੋ ਰਿਹਾ ਹੈ। ਇੱਧਰ ਆਪਣੇ ਰੂਬੀ ਨੈਕਲਸ, ਅੱਜ ਮੈਂ ਬਹੁਤ ਸਾਰੇ ਖਰਾਬ ਬ੍ਰਾਂਚ ਕੱਢੇ ਆ। ਦੇਖੋ, ਧੁੱਪ ਦੇ ਨਾਲ ਕਿੰਨੇ ਸੜ ਰਹੇ ਆ। ਇਹ ਦੇਖੋ, ਇੱਧਰ ਮੈਂ ਦਿਖਾਉਂਦੀ ਹਾਂ, ਸਾਰੇ ਖਰਾਬ ਲੀਫ ਬ੍ਰਾਂਚ ਕੱਢੇ ਆ ਤੇ ਮੈਂ ਇੱਥੇ ਹੀ ਸੁੱਟ ਦਿੱਤੇ। ਤੇ ਇੱਧਰ ਸਪਾਈਡਰ plant ਦੇਖੋ, ਝੁਲਸ ਜਿਹਾ ਰਿਹਾ ਆ ਪੌਦਿਆਂ ਨਾਲ, ਜਦ ਕਿ ਮੈਂ ਸਵੇਰੇ ਸ਼ਾਮ ਸ਼ਾਵਰਿੰਗ ਪਲਾਂਟਸ ਨੂੰ ਜ਼ਰੂਰ ਕਰਦੀ ਹਾਂ। ਕਰਸੂਲਾ ਵਾਟਾ ਦੀ ਹਾਲਤ ਵੀ ਕੁਛ ਵਿਗੜਦੀ ਨਜ਼ਰ ਆ ਰਹੀ ਹੈ ਤੇ ਪਤਾ ਨਹੀਂ ਕਾਮਯਾਬ ਹੋਵਾਂਗੀ ਕਿ ਨਹੀਂ ਬਚਾਉਣ ਦੇ ਵਿੱਚ, ਤੇ ਕਹਿ ਨਹੀਂ ਸਕਦੀ ਮੈਂ ਕੁਛ। ਕੋਸ਼ਿਸ਼ ਤਾਂ ਪੂਰੀ ਕਰ ਰਹੀ ਹਾਂ ਕਿ ਬਚ ਜਾਣ। ਇੱਧਰ ਵੀ ਹਾਲਤ ਕੁਛ ਜ਼ਿਆਦਾ ਮੈਨੂੰ ਅੱਛੀ ਨਹੀਂ ਲੱਗ ਰਹੀ। ਦਿਮਾਗ ਮੇਰਾ ਬਹੁਤ ਅਪਸੈਟ ਆ। 45 ਟੈਂਪਰੇਚਰ ਚੱਲ ਰਿਹਾ ਆ। ਇੱਧਰ ਦੇਖੋ, ਇੱਥੇ ਬਿਲਕੁਲ ਧੁੱਪ ਨਹੀਂ ਆਉਂਦੀ ਇਸ ਪੌਦੇ 'ਤੇ, ਫਿਰ ਵੀ ਹੀਟ ਦੇ ਕਰਕੇ ਪੌਦੇ ਬਿਲਕੁਲ ਡੱਲ ਨਜ਼ਰ ਆ, ਕੋਈ ਰੌਣਕ ਹੈ ਹੀ ਨਹੀਂ। ਨਹੀਂ ਤਾਂ ਸਵੇਰੇ ਸ਼ਾਮ ਸ਼ਾਵਰਿੰਗ ਹੋਵੇ ਪਲਾਂਟਸ 'ਤੇ, ਪਲਾਂਟ ਖੁਸ਼ ਨਜ਼ਰ ਆਉਂਦੇ। ਦੇਖੋ, ਇੱਧਰ ਮੇਰਾ ਪੈਪਰੋਮੀਆ ਵੀ ਜਵਾਬ ਜਿਹਾ ਦੇਈ ਜਾਂਦਾ ਆ ਵੀ ਕੀ ਕਰਾਂ। ਅੱਛੀ ਗਰੋਥ ਹੋਈ ਆ ਤੇ ਨਿਓਨ ਪੋਥੋਸ ਦੀ, ਇਹਦੀ ਅੱਛੀ ਗਰੋਥ ਚੱਲ ਰਹੀ ਆ। ਮੈਂ ਇਸ ਦੀ ਤਰ੍ਹਾਂ ਨੀਚੇ ਵੀ ਦਿਖਾਉਂਦੀ ਹਾਂ। ਦੇਖੋ, ਇਸ ਪੌਦੇ ਦੇ ਵੀ ਸਾਰੀ ਰੰਗਤ ਗਾਇਬ ਹੋ ਚੁੱਕੀ ਹੈ, ਸਾਰੇ ਡਲਨਸ ਡਲਨਸ ਹੋ ਰਹੇ ਜਿੰਨੇ ਅੱਛੇ ਹੋਏ ਸੀ। ਇਹ ਪੈਨਸਲ ਕੈਕਟਸ ਅੱਛਾ ਚੱਲ ਰਿਹਾ ਆ। ਇਹ ਨੂਡਲ ਕੈਕਟਸ ਵੀ ਅੱਛਾ ਚੱਲ ਰਿਹਾ ਆ। ਇਹ ਸ਼ਾਇਦ ਧੁੱਪ ਵਾਲਾ ਫੁੱਲ ਸਨਲਾਈਟ ਨੂੰ ਟੋਲਰੇਟ ਕਰ ਰਿਹਾ ਆ, ਇਹ ਅੱਛਾ ਚੱਲ ਰਿਹਾ। ਇੱਧਰ ਇਹਦੀ ਵੀ ਬੇਬੀ ਸਨਰੋਜ਼ ਦੀ ਵੀ ਰੰਗਤ ਕੁਛ ਫਿੱਕੀ ਨਜ਼ਰ ਆ ਰਹੀ ਆ। ਤੇ ਕੁਛ ਅੱਛਾ ਵੀ ਹੋ ਰਿਹਾ ਆ। ਇੱਧਰ ਡਾਲਰ ਪਲਾਂਟ ਕੰਡੀਸ਼ਨ ਬਹੁਤ ਗੰਦੀ ਆ। ਮੈਨੂੰ ਖੁਦ ਨੂੰ ਦੇਖ ਕੇ ਨਾ, ਜੇ ਸੱਚ ਪੁੱਛੋ, ਉਹ ਰੋਣਾ ਆ ਜਾਂਦਾ ਹੈ ਕਿ ਮੇਰੇ ਪੌਦੇ ਇਸ ਤਰ੍ਹਾਂ ਕਿਉਂ ਹੋ ਰਹੇ ਆ। ਇਸ ਤਬੀਅਤ ਇੱਕ ਖਰਾਬ ਆ ਉੱਪਰ ਦੀ। ਇਸ ਤਰ੍ਹਾਂ ਇਸ ਤਰ੍ਹਾਂ ਵੀ ਵਿੱਚ ਦੇਖ ਸਕਦੇ ਆ, ਜ਼ੂਮ ਕਰਕੇ ਦਿਖਾ ਦਿੰਦਾ। ਦੇਖੋ, ਕਾਫੀ ਬ੍ਰਾਂਚ ਖਰਾਬ ਹੋ ਰਹੇ ਆ। ਰੂਬੀ ਨੈਕਲਸ ਨਹੀਂ, ਸੌਰੀ, ਇਹ ਬਨਾਨਾ, ਸਟਰਿੰਗ ਆਫ ਬਨਾਨਾ ਦੇ, ਠੀਕ, ਕਾਫੀ ਰੌਣਕ ਜਾ ਰਹੀ ਆ। ਇੱਧਰ ਮੈਂ ਸਵੇਰੇ ਸ਼ਾਮ ਕਿਆਰੀ ਦੇ ਵਿੱਚ ਪਾਣੀ ਦਿੰਦੀ ਆ। ਇੱਧਰ ਵੀ ਦੇਖੋ ਕਾਫੀ ਹੋ ਰਿਹਾ ਆ, ਪਰ ਇੱਕ ਗੱਲ ਹੈ ਕਿ ਕਲਾਥੀਆ ਪਲਾਂਟਸ ਫੁੱਲ ਸਨਲਾਈਟ ਵਿੱਚ ਆ ਤੇ ਜ਼ਮੀਨ ਵਿੱਚ ਲੱਗਾ ਹੋਇਆ। ਇੱਥੇ ਦੇਖੋ, ਇੱਥੇ ਧੁੱਪ ਵੀ ਰਹਿੰਦੀ ਹੈ, ਜ਼ਮੀਨ 'ਚ ਲੱਗਾ ਹੋਣ ਕਰਕੇ ਇਹਦਾ ਬਚਾਓ ਹੈ। ਇਹ ਸਰਦੀਆਂ 'ਚ ਖਤਮ ਹੋ ਗਿਆ ਸੀ ਤੇ ਨੀਚੋਂ ਰੀਗਰੋ ਹੋ ਕੇ ਆਪਣੇ ਆਪ ਚੱਲ ਗਿਆ। ਤੇ ਦੇਖੋ, ਇਹ ਹਵਾ ਆਉਂਦੀ ਹੈ ਡੇਲੀ, ਹਨੇਰੀ ਆਉਂਦੀ ਆ ਤੇ ਵਿੱਚ ਕਿਆਰੀ ਦੇ ਕੀ ਕੁਛ ਬਿਖਰ ਜਾਂਦਾ ਆ, ਤੇ ਇਹ ਚੱਲਦਾ ਹੀ ਰਹਿਣਾ ਜ਼ਿੰਦਗੀ 'ਚ। ਇਹ ਮੌਨਸਟਰਾ ਦੇ ਨਿਊ ਲੀਫ ਆਇਆ, ਦੇਖੋ ਕਿੰਨਾ ਸੁੰਦਰ ਔਰ ਕਲਰ। ਕਈ ਪਲਾਂਟਸ ਨੂੰ ਦੇਖ ਕੇ ਮੈਂ ਖੁਸ਼ ਵੀ ਹੁੰਦੀ ਹਾਂ ਤੇ ਕਈਆਂ ਦੇ ਹੋਸ਼ ਜਿਹੇ ਉਡੇ ਹੁੰਦੇ ਨਾ, ਉਹ ਦੇਖ ਕੇ ਮੈਨੂੰ ਖੁਦ ਨੂੰ ਵੀ ਤਰਸਯੋਗ ਕੰਡੀਸ਼ਨ ਹੋ ਜਾਂਦੀ ਆ। ਇੱਧਰ ਸ਼ਫਲੇਰਾ ਪਲਾਂਟ ਦੀ ਹਾਲਤ ਬਹੁਤ ਤਰਸਯੋਗ ਹੈ। ਇਹਨੂੰ ਵੀ ਮੈਨੂੰ ਲੱਗਦਾ, ਦੇਖੋ, ਸ਼ਿਫਟ ਕਰਨਾ ਪਏਗਾ ਕਿਸੇ ਅੱਛੀ ਛਾਇਆ ਵਾਲੀ ਜਗ੍ਹਾ 'ਚ। ਇਹ ਦੇਖੋ, ਸਵੇਰੇ ਫੁੱਲ ਭਰ ਕੇ ਪਾਣੀ ਦਿੱਤਾ ਸੀ, ਬਿਲਕੁਲ ਨੀਚੇ ਨਮੀ ਹੈਗੀ ਆ, ਉੱਪਰਲੀ ਲੇਅਰ ਸੋਇਲ ਦੀ ਬਿਲਕੁਲ ਡਰਾਈ ਹੋ ਚੁੱਕੀ ਹੈ। ਇੱਧਰ ਵੀ ਪੋਨੀਟੇਲ ਸ਼ਫਲੇਰਾ ਵੈਰੀਗੇਟਡ ਦੀ ਹਾਲਤ ਵੀ ਕੁਛ ਅੱਛੀ ਨਹੀਂ ਮੈਨੂੰ ਲੱਗ ਰਹੀ। ਤਰਸਯੋਗ ਜਿਹੇ ਪੌਦੇ ਬਣੇ ਹੋਏ ਆ। ਤੇ ਦੇਖੋ ਫਰੈਂਡਸ, ਪਲੀਜ਼ ਕਮੈਂਟ ਕਰਕੇ ਦੱਸਣਾ ਕਿ ਕੌਣ ਕੌਣ ਆਪਣੇ ਪਲਾਂਟਸ ਤੇ ਟੈਨਸ਼ਨ ਲੈ ਰਿਹਾ ਮੇਰੀ ਤਰ੍ਹਾਂ। ਇੰਨਾ ਹਾਰਡੀ ਪਲਾਂਟ ਹੈ ਨਾ ਕਾਰਡਬੋਰਡ, ਤੇ ਇਹਦੇ ਲੀਫ ਵੀ ਦੇਖੋ, ਇੰਨੇ 45 46 ਟੈਂਪਰੇਚਰ ਨੂੰ ਨਹੀਂ ਝੱਲ ਰਹੇ, ਬਹੁਤ ਜ਼ਿਆਦਾ ਬਰਨ ਹੋ ਰਿਹਾ। ਤੇ ਇੱਧਰ ਸ਼ਫਲੇਰਾ ਦੀ ਹਾਲਤ ਮੈਂ ਪਹਿਲਾਂ ਵੀ ਦਿਖਾਈ ਆ। ਦੇਖੋ, ਲਾਸਟ ਵੀਕ ਇੰਨਾ ਹਰਾ ਸੀ ਇਹ ਪੌਦਾ, ਬਹੁਤ ਜ਼ਿਆਦਾ। ਓਕੇ ਜੀ, ਨੈਵਰ ਉੱਠ ਗਏ ਆ। ਆਪਾਂ ਵੀਡੀਓ ਨੂੰ ਇੱਥੇ ਕਲੋਜ਼ ਕਰਦੇ ਆ, ਜ਼ਿਆਦਾ ਅੱਗੇ ਨਹੀਂ ਕਰਾਂਗੇ ਕਿਉਂਕਿ ਸਾਰੇ ਪਲਾਂਟਸ ਦੀ ਕੰਡੀਸ਼ਨ ਸੇਮ ਹੀ ਇਸ ਤਰ੍ਹਾਂ ਆ, ਕੋਈ ਇੱਕ ਨਹੀਂ ਹੈਗਾ। ਵੀਡੀਓ ਪਸੰਦ ਆਈ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। Thank you.